ਕੰਤਾਰਾਂ ਦੇ ਇਹਨਾਂ ਘਰਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਦਰਸਲ ਇੱਕ ਦਿਨ ਪਹਿਲਾਂ ਗੱਡੀ ਦੇ ਹਾਦਸੇ ਨੂੰ ਲੈ ਕੇ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਝਗੜਾ ਪਿਆ ਖਾਲੜਾ ਥਾਣਾ ਖੇਤਰ ਦੇ ਅਧੀਨ ਮਾੜੀ ਮੇਗਾ ਪਿੰਡ ਦਾ ਨਾਂ ਜਿੱਥੇ ਇਹਨਾਂ ਦੋਵਾਂ ਪੱਖਾਂ ਦੇ ਵਿੱਚਕਾਰ ਤਣਾਅ ਦੀ ਸਥਿਤੀ ਉਦੋਂ ਬਣੀ ਜਦੋਂ ਗੇਟ ਦੇ ਉੱਤੇ ਗੋਲੀਆਂ ਚਲਾ ਕੇ ਕੁਝ ਨੌਜਵਾਨ ਫਰਾਰ ਹੋ ਗਏ ਤਿੰਨ ਘਰਾਂ ਦੇ ਵਿੱਚ ਇਸ ਦੌਰਾਨ ਗੂੜੀਆਂ ਲੱਗੀਆਂ ਨੇ ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹ ਵਿਚਾਰਿਆ ਹੈ ਇੱਥੇ ਹਲਕਾ ਖੇਮ ਕਰਨ ਦੇ ਅਧੀਨ ਪੈਂਦਾ ਮਾੜੀ ਮੇਗਾ ਜਿੱਤੇ ਪਿੰਡ ਦੇ ਦੋ ਪੱਖ ਸੀ ਥਾਰ ਦੇ ਉੱਤੇ ਜੋ ਹਾਦਸਾ ਹੋਇਆ ਉਸ ਨੂੰ ਲੈ ਕੇ ਇਹਨਾਂ ਦੋਵਾਂ ਦੇ ਵਿਚਕਾਰ ਝਗੜਾ ਹੋ ਗਿਆ ਤੇ ਇਸੇ ਨੂੰ ਲੈ ਕੇ ਝਗੜਾ ਹੋਇਆ ਸੀ ਰਾਤ ਕਰੀਬ 12 ਵਜੇ ਦਾ ਸਮਾਂ ਜਿੱਤੇ ਪਹਿਲਾਂ ਜੋ ਝਗੜਾ ਹੋਇਆ ਤੇ ਫਿਰ ਉਸ ਤੋਂ ਬਾਅਦ ਗੂੜੀਆਂ ਚਲਾ ਦਿੱਤੀਆਂ ਗਈਆਂ ਫਾਇਰਿੰਗ ਦੀ ਪੁਸ਼ਟੀ ਪਹਿਲਾ ਪੱਖ ਜੋ ਨਛੱਤਰ ਸਿੰਘ ਹੈ ਤੇ ਦੂਜੇ ਪਾਸੇ ਦੇਖੀਏ ਜਗਦੀਸ਼ ਸਿੰਘ ਉਹਨਾਂ ਨੇ ਕਿਹਾ ਹੈ ਕਿ ਇਸ ਝਗੜੇ ਦੇ ਵਿੱਚ ਗੂੜੀਆਂ ਚਲਾਈਆਂ ਗਈਆਂ ਨੇ ਗੇਟ ਤੇ 25 ਤੋਂ 30 ਗੂੜੀਆਂ ਚਲਾਈਆਂ ਜਿਸ ਚੋਂ ਪਿੰਡ ਦੇ ਵਿੱਚ دہشت ਵਾਲਾ ਮਾਹੌਲ ਬਣਿਆ ਹੋਇਆ ਉੱਤੇ ਇਸ ਪੂਰੇ ਪੱਖ ਦੇ ਵਿੱਚ ਦੂਸਰੇ ਪੱਖ ਦੇ ਸਖਬੀਰ ਸਿੰਘ ਨੇ ਦੱਸਿਆ ਕਿ ਉਸਦੀ ਨਵੀਂ ਥਾਰ ਗੱਡੀ ਦੇ ਵਿੱਚ ਤੋੜਪਾਨ ਕੀਤੀ ਗਈ 10:30 ਵਜੇ ਕੁਝ ਪਿੰਡ ਵਾਲਿਆਂ ਨੇ ਉਸਦੇ ਘਰ ਤੇ ਗੋਲੀਆਂ ਦੇ ਨਾਲ ਹਮਲਾ ਕਰ ਦਿੱਤਾ ਜਿਸ 'ਚ 20-22 ਗੋਲੀਆਂ ਲੱਗੀਆਂ ਨੇ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪਤਾ ਲਗਾ ਰਹੀ ਹੈ ਕਿ ਆਖਰਕਾਰ ਕੌਣ ਸਹੀ ਹੈ ਕੌਣ ਗਲਤ ਕਿਸ ਨੇ ਪਹਿਲਾਂ ਗੋਲੀਆਂ ਚਲਾਈਆਂ ਤੇ ਕਿਸ ਨੇ ਬਾਅਦ ਦੇ ਵਿੱਚ ਹਮਲਾ ਕੀਤਾ ਤੇ ਸਭ ਲਈ ਜ਼ਿੰਮੇਵਾਰ ਕੌਣ ਹੈ ਵੈਸੇ ਇਹਨਾਂ ਦੋਵਾਂ ਪੱਖਾਂ ਦਾ ਕੀ ਕੁਝ ਕਹਿਣਾ ਤੁਹਾਨੂੰ ਸੁਣਾ ਦੰਨੇ ਆ ਆ ਤੇ ਕਿਹੜਾ ਪਿੰਡ ਆ ਸੀਤ ਕਲਾ ਵਾਪਰੀ ਆ ਕਿਨੇ ਵਜੇ ਵਾਪਸ ਨਾਮ ਨਿਸ਼ਾਤਰ ਸਿੰਘ ਆ ਜੀ ਪਿੰਡ ਮਾੜੀ ਮੇਗਾ ਐ ਇਹ ਕਰੀਬ ਰਾਤ 12 ਵਜੇ ਪੰਜ ਚਾਰ ਮਿੰਟ ਦੇ ਕੁਝ ਬੰਦੇ ਆਏ ਆ ਜਿਨ੍ਹਾਂ ਦੇ ਵਿੱਚੋਂ ਦੋ ਬੰਦੇ ਤੇ ਇੱਥੇ ਹੋ ਗਏ ਆ ਇੱਕ ਮਨਜੀਤ ਮਨਦੀਪ ਸਿੰਘ ਆ ਇੱਕ ਸੁਖਬੀਰ ਸਿੰਘ ਆ ਤੇ ਕੋਈ ਦੋ ਉਹਨਾਂ ਦੇ ਨਾਲ ਕੋਈ 8-7 ਬੰਦੇ ਜਿਹੜੇ ਅਣਪਛਾਤੇ ਆ ਉਹਨਾਂ ਨੇ ਆਣ ਕੇ ਰਾਤ ਇੱਥੇ ਆਪਣੇ ਭਰਾ ਚਾਚੇ ਦੇ ਬੇਟਾ ਜਗਦੀਸ਼ ਸਿੰਘ ਆ ਇਹਦੇ ਘਰ ਦੇ ਵਿੱਚ ਕੋਈ 14-15 ਫੈਰ ਇਹਦੇ ਘਰ ਮਾਰੇ ਆ ਆਪਣਾ ਘਰ ਉੱਥੇ ਰੱਡੇ ਤੇ ਆ 6-7 ਭਾਜੀ ਆਪਣੇ ਘਰ ਕੁਛ ਫੈਰੇ ਨਾ ਬੰਦਿਆਂ ਨੇ ਮਾਰੇ ਆ ਸਵਿਫਟ ਗੱਡੀ ਤੇ ਆਏ ਆ ਮੰਦੀਰ ਸਿੰਘ ਤੇ ਦਾ ਭਰਾ ਨਾਲ ਸੁਖਵੀਰ ਸਿੰਘ ਤੇ ਨਾਲ ਕੁਛ 8-7 ਬੰਦੇ ਹਨ ਪਛਾਤੇ ਆ ਵਜਾ ਕੀ ਆ ਉਹ ਵਜਾ ਜੀ ਇਹ ਸ਼ਾਮੀ ਕੋਈ ਆਪਸ ਦੇ ਵਿੱਚ ਇਹਨਾਂ ਦਾ ਗੱਡੀਆਂ ਦਾ ਹੋਇਆ ਸੀ ਐਕਸੀਡੈਂਟ ਛੋਟਾ ਜਿਹਾ ਅੱਡੇ ਤੇ ਮੰਦੀਰ ਸਿੰਘ ਕੋਲ ਥਾਰ ਗੱਡੀ ਸੀ ਤੇ ਆਪਣੇ ਕੋਲ ਇਹਨਾਂ ਕੋਲ ਵਰਨਾ ਗੱਡੀ ਸੀ ਇਹਨਾਂ ਦਾ ਆਪਸ ਦੇ ਵਿੱਚ ਗੱਡੀ ਦਾ ਕੋਈ ਓਦੋਂ ਓਦੋਂ ਛੋਟਾ ਜਿਹਾ ਐਕਸੀਡੈਂਟ ਹੋਇਆ ਉੱਥੋਂ ਹੀ ਤੂ ਤੂ ਮਮਾ ਹੋਏ ਆ ਉੱਥੋਂ ਤੂ ਤੂ ਮਮਾ ਹੋ ਗਏ ਜੀ ਆਪਣੇ ਚਲੋ ਘਰਾਂ ਨੂੰ ਚਲੇ ਗਏ ਸਾਰੇ ਉੱਤੇ ਕੋਈ 2-4 ਮਿੰਟ ਗਾਲੀ ਗਲੋਚ ਜਾਂ ਧੱਕਾ ਮੂਕੀ ਹੋਇਆ ਇਹਨਾਂ ਦਾ ਬਸ ਇਸ ਤੋਂ ਬਾਅਦ ਕੋਈ ਹੋਰ ਗੱਲ ਨਹੀਂ ਤੇ ਫਿਰ ਇਹਨਾਂ ਨੇ ਰਾਤ ਆਣ ਕੇ ਤੇ ਇੱਥੇ ਆਹ ਕਾਰਨਾਮੇ ਕੀਤੇ ਆ ਗੋਲੀਆਂ ਮਾਰੀਆਂ ਸ਼ਰੀਆ ਮਾਰਨ ਕੇ ਕਿੰਨੇ ਤਰ੍ਹਾਂ ਤੇ ਹਮਲਾ ਕੀਤਾ ਦੋਹਾਂ ਘਰਾਂ ਤੇ ਜੀ ਤੇ ਕਿੰਨੇ ਕੇ ਫਿਰ ਪਾਜੀ ਜਿਹੜਾ ਜਗਦੀਸ਼ ਸਿੰਘ ਦਾ ਘਰ ਹੈ ਇਹਦੇ ਘਰ ਦੇ ਵਿੱਚ 14 ਤੋਂ 15 ਫਾਇਰ ਹੋਏ ਆ ਤੇ ਮੇਰਾ ਘਰ ਆ ਡੇ ਤੇ ਮੇਰੇ ਘਰ ਤੇ 6 ਤੋਂ 7 ਫਾਇਰ ਮੇਰੇ ਘਰ ਤੇ ਮਾਰੇ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ ਜੀ ਘਰਾਂ ਦੇ ਵਿੱਚ ਨਾ ਕੋਈ ਬੰਦਾ ਜ਼ਖਮੀ ਹੋਇਆ ਨਹੀਂ ਜੀ ਜ਼ਖਮੀ ਤੋਂ ਨਹੀਂ ਹੋਇਆ ਕੋਈ ਬਚ ਕੇ ਬੰਦੇ ਹੁਣ ਪੁਲਿਸ ਆਈ ਆ ਮੌਕੇ ਤੇ ਕੀ ਕਰਵਾਈ ਹਾਂਜੀ ਪੁਲਿਸ ਹਾਂਜੀ ਕੋਈ ਸੀਸੀਟੀਵੀ ਲੱਭੀਆ ਫੁੱਲ ਪੁਲਿਸ ਆਈ ਆ ਉਹਨਾਂ ਸਾਰੇ ਹੀ ਕੈਮਰੇ ਚੈੱਕ ਕੀਤੇ ਆ ਤੇ ਉਹ ਡੀਵੀਆਰ ਲੈ ਗਏ ਆ ਨਾਲ ਉਹ ਕਹਿੰਦੇ ਵੀ ਅਸੀਂ ਸਾਰਾ ਇਹਨਾਂ ਦਾ ਬਰੀਕੀ ਨਾਲ ਜਾਂਚ ਕਰਕੇ ਤੇ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ। ਬਾਕੀ ਅਗਲੀ ਕਾਰਵਾਈ ਹੁੰਦੇ ਜੋ ਬੰਦੀ ਉਹ ਹੀ ਕਰਾਂਗੇ। ਤੁਸੀਂ ਕੀ ਮੰਗ ਕਰਦੇ? ਅਸੀਂ ਇਹੋ ਹੀ ਮੰਗ ਕਰਦੇ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪੈਣੀ ਚਾਹੀਦੀ ਆ। ਤੀਸਰਾ ਚੌਥਾ ਹੀ ਲਾ ਹੋ ਗਿਆ। ਇਹਨਾਂ ਬੰਦਿਆਂ ਦਾ ਇਹਨਾਂ ਮਾੜੀ ਮਹਿਗੇ ਦੇ ਵਿੱਚ ਇੰਨੀ ਗੁੰਡਾਗਰਦੀ ਕੀਤੀ ਆ। ਜਦੋਂ ਮਰਜੀ ਰਾਤ ਨੂੰ ਉੱਠਦੇ ਆ ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ ਇਸ ਤੋਂ ਪਿੱਛੇ 5-4 ਇਹ ਵਾਰਦਾਤਾਂ ਹੋ ਗਈਆਂ ਜਿਹੜੀਆਂ ਬੰਦੇ ਇਹੋ ਇੰਜਾਮ ਦਿੰਦੇ ਵਾਰਦਾਤਾਂ ਨੂੰ ਰਾਤ 12 ਵਜੇ ਜਾਂਦੇ ਆ ਤੇ ਬਸ ਇਸ ਤਰ੍ਹਾਂ ਫਾਇਰਿੰਗ ਕਰਕੇ ਬੁਹਿਆਂ ਦੇ ਵਿੱਚ 10-10 15-15 ਗੋਲੀਆਂ ਮਾਰਦੇ ਆ ਇਹਨਾਂ ਗੁੰਡਾਗਰਦੀ ਕੀਤੀ ਬਈ ਬਹੁਤ ਜਿਆਦੀ ਤੁਹਾਨੂੰ ਕਿਹ ਖਤਰਾ ਹਾਂਜੀ ਖਤਰਾ ਆ ਜੀ ਇਹਨਾਂ ਬੰਦਿਆਂ ਤੋਂ ਸਾਨੂੰ ਖਤਰਾ ਗਈ ਇਹ ਬੰਦੇ ਜਿਹੜੇ ਰਾਤ ਸ਼ਰਿਆਮ ਗੋਲੀਆਂ ਮਾਰਦੇ ਦਿਨੇ ਵੀ ਨੁਕਸਾਨ ਕਰ ਸਕਦੇ ਆ ਜੀ ਕੀ ਆਪਣਾ ਨਾਂ ਕਿਹੜਾ ਨਗਰ ਆ ਮੇਰਾ ਵੀ ਜੀ ਨਾਂ ਮੈਂਗਾ ਜੀ ਜਗਦੀਸ਼ ਸਿੰਘ ਪਿੰਡ ਮਾੜੀ ਮੇਗਾ ਜੋ ਕਿ ਬੀਤੀ ਕੱਲ ਪਿੰਡ ਦੇ ਹੀ ਦੋ ਸ਼ਰਾਧੀਆਂ ਸਰਾਨੇ ਮੇਰੇ ਘਰ ਤੇ ਆਣ ਕੇ ਰਾਤ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਤੇ ਆਣ ਕੇ ਕੋਈ ਹਮਲਾ ਕੀਤਾ ਤੇ ਇਸ ਹਮਲੇ ਤੋਂ ਬਾਅਦ ਮੇਰੇ ਤਾਇਆ ਜੀ ਦਾ ਲੜਕਾ ਬਾਹਰ ਅਡੇ ਤੇ ਉਹਨਾਂ ਤੇ ਜਾ ਕੇ ਘਰ ਤੇ ਹਮਲਾ ਕੀਤਾ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਵੇ ਕੋਈ ਸੀਸੀਟੀਵੀ ਕੈਂਟੇ ਜੀ ਨਜ਼ਰ ਆਏ ਪੰਜ ਹਾਂਜੀ ਸੀਸੀਟੀਵੀ ਕੈਮਰੇ ਜੀ ਹੈਗੇ ਪਰ ਨੀਵੇਂ ਲੱਗੇ ਆ ਤੇ ਉਹਦੇ ਕਰਕੇ ਗਲੀ ਚ ਕਲੀਅਰ ਨਹੀਂ ਆਏ ਤੇ ਬਾਕੀ ਆ ਨਿਸ਼ਾਨ ਦਿਸਣਦੇ ਸਾਰੇ ਵੇਖੋ ਤੁਸੀਂ ਕੈਮਰਾ ਘੁਮਾ ਕੇ ਜਿੱਥੇ ਜਿੱਥੇ ਫੈਰ ਮਾਰੇ ਆ ਤਾਂ ਤੱਕ ਵੀ ਤੇ ਇਧਰ ਬੂਏ ਦੇ ਵਿੱਚ ਵੀ ਇਹ ਤੇ ਇਹੀ ਵੀ ਬੱਚੇ ਛੋਟੇ ਹੀ ਘਰੇ ਤੇ ਚਲੋ ਨੁਕਸਾਨ ਨਹੀਂ ਕੋਈ ਵੀ ਹੋਇਆ ਜਾਨੀ ਨੁਕਸਾਨ ਨਹੀਂ ਹੋਇਆ ਬੰਦੇ ਦਾ ਪਤਾ ਲੱਗਾ ਕਿੰਨੇ ਨੇ ਕੋਈ ਹਾਂਜੀ ਬੰਦੇ ਸਾਡੇ ਪਿੰਡ ਦੇ ਹੀ ਆ ਜੀ ਇੱਕ ਮਨਦੀਪ ਸਿੰਘ ਆ ਤੇ ਇੱਕ ਉਹਨਾਂ ਦਾ ਵੱਡਾ ਬ੍ਰਦਰ ਆ ਤੇ ਉਹ ਵੀ ਸੁਖਬੀਰ ਸਿੰਘ ਹਾਂਜੀ ਹੁਣ ਪੁਲਿਸ ਆਈ ਹੈ ਕੀ ਕਾਰਵਾਈ ਕਰ ਗਈ ਪੁਲਿਸ ਆਪਦੀ ਕਾਰਵਾਈ ਕਰਕੇ ਗਏ ਆ ਜੀ ਸਾਨੂੰ ਪ੍ਰਸ਼ਾਸਨ ਤੇ ਮਾਨ ਹੈ ਵੀ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਐਸਐਚਓ ਸਾਹਿਬ ਤੋਂ ਹੀ ਮੰਗ ਕਰਦੇ ਆ ਕਿ ਸਾਨੂੰ ਅਨੁਸਾਰ ਦਿੱਤਾ ਜਾਵੇ ਜੋ ਕਿ ਕੱਲ ਨੂੰ ਕੋਈ ਵੀ ਇਹੋ ਜਿਹੀ ਦਰਘਟਨਾ ਦੁਬਾਰਾ ਨਾ ਸਾਡੇ ਦੇ ਵਾਪਰੇ ਇਹ ਕੀ ਹੈ ਘਟਨਾ ਹੋਈ ਕਿੰਨੇ ਕਵੇ ਦੀ ਘਟਨਾ ਕੀ ਤੁਹਾਨੂੰ ਅੰਦੇਸ ਲੱਗ ਘਟਨਾ ਜੀ ਪਹਿਲਾਂ ਪਿੰਡ ਗਿਆ ਆਪਣੇ ਨਾਲ ਦੇ ਪਿੰਡ ਗੱਡੀ ਸਾਈਡ ਤੇ ਖੜੀ ਆ ਥਾਰ ਗੱਡੀ ਆ ਤੇ ਉਹਨਾਂ ਲਿਆ ਕੇ ਚਾਰ ਪੰਜ ਜਣੇ ਆਏ ਉਹਨਾਂ ਗੱਡੀ ਪਹਿਲਾਂ ਲਿਆ ਕੇ ਵਿੱਚ ਮਾਰੀ ਆ ਮੁੜ ਕੇ ਤੇ ਗਲ ਪੈ ਗਏ ਕੱਲੇ ਦੇ ਮੁੜ ਕੇ ਘਰੇ ਆ ਗਿਆ ਚੁੱਪ ਕਰਕੇ ਵੀ ਕੱਲਾ ਸੀ ਤੇ ਮੁੜ ਕੇ ਤਕੀ ਇਹ ਪਹਿਲਾਂ ਆ ਗਈ 8:30 ਵਜੇ 9 ਵਜੇ ਕੇ ਇਸ ਗੱਲ ਨੂੰ ਮੁੜ ਕੇ ਰੋਟੀ ਪਾਣੀ ਖਾਦਾ ਘਰੇ ਆਇਆ ਸੀ ਇਹਨੂੰ ਬਾਹਾਲਿਆ ਵਿਛੜਾ ਛੱਡ ਕੋ ਨਹੀਂ ਸਵੇਰੇ ਆਪਾਂ ਕਰ ਲਾਂ ਗੱਲ ਮੁੜ ਕੇ ਬਾਅਦ ਦੇ ਵਿੱਚ ਉਹ 10 15 ਜਣੇ ਹੋ ਸਕਦਾ 20 ਜਣੇ ਆਉਣੇ ਸੀ ਵੇਖੇ ਸੀਗੇ ਉਹ ਫਿਰ ਕਿੰਨੇ ਵਜੇ ਉਹ ਆਏ ਤਕਰੀਬਨ 10:30 ਵਜੇ ਅੱਛਾ 10:30 ਦੇ ਕਰੀਬ ਆਏ ਉਹ ਇੱਥੇ ਰਹੀ ਨਾ ਫੈਰਫੂਰ ਕਰਕੇ ਗਏ ਆ ਮਤਲਬ ਨਾ ਭਾਈ ਫੈਰ ਵੀ ਕੀਤੇ ਸੜਕ ਤੋਂ ਤੁਰ ਕੇ ਆਏ ਹੋ ਤੇ ਮੁੜ ਕੇ ਬਾਅਦ ਦੇ ਵਿੱਚ ਉਹ ਜਦੋਂ ਵਾਪਸ ਚਲੇ ਗਏ ਆਪਦੇ ਆਏ ਸਾਰਾ ਵੇਖ ਕੇ ਗਏ ਆ ਕੋਈ ਖੋਖਾ ਨਹੀਂ ਹੁਣਾ ਛੱਡਿਆ ਇੱਥੇ ਕਿਸ ਰਕਮ ਮੁੜਕੇ ਅਸੀਂ ਠਾਣੇ ਗਏ ਆ ਠਾਣੇ ਵਾਲਿਆਂ ਬੂਆ ਨਹੀਂ ਖੋਲਿਆ 12:30 ਵਜੇ ਦੇ ਲਗਭਗ ਤੇ ਮੁੜਕੇ ਫਿਰ ਦੁਬਾਰਾ ਉਹਨਾਂ ਕੋਈ ਗਾ ਨਹੀਂ ਫੋਨ ਕੀਤਾ ਨਾ ਕੰਪਲੇਟ ਸਾਡੀ ਉਦੋਂ ਕਣੀ ਆ ਗਿਆ ਉਹਦੇ ਕਾਰਨ ਬੂਆ ਨਹੀਂ ਖੋਲਿਆ ਨਾ ਤੇ ਮੁੜਕੇ ਕੰਪਲੇਨ ਆਨਲਾਈਨ ਪਾਈ ਅਸੀਂ ਕਿੰਨੇ ਕ ਫਾਇਰ ਹੋਏ ਤੁਹਾਡੇ ਕੋਲ ਫਾਇਰ ਤਕਰੀਬਨ ਲਾ ਲੋ ਪੀ 20-25 ਹੋਏ ਕੁਝ ਭਾਈ ਹੋਏ ਕੁਝ ਉਹਨਾਂ ਸਿੱਧੇ ਮਾਰੇ ਆ ਗੇਟ ਦੇ ਵਿੱਚ ਤੇ ਬੰਦਿਆਂ ਦੀ ਕੋਈ ਪਛਾਣ ਨਹੀਂ ਵੀ ਕਿੱਥੇ ਪਛਾਣ ਇੱਕ ਬਖਸ਼ੀ ਸਿੰਘ ਆ ਤੇ ਇੱਕ ਤਾਰ ਆ ਇੱਕ ਗਰਜੰਡ ਸਿੰਘ ਆ ਇਹ ਤਿੰਨ ਚਾਰ ਬੰਦੇ ਤੇ ਮਤਲਬ ਇਹਨਾਂ ਦੇ ਮੇਨ ਆਏ ਨਾ ਉਧਰੋਂ ਚਾਚੀ ਸਾਡੀ ਨੇ ਵੇਖਿਆ ਇਹ ਬਾਕੀ ਨਹੀਂ ਬੰਦੇ ਪਛਾਣ ਦੇ ਬਾਕੀ ਮੂਹਾਂ ਬੱਦਿਆ ਨਾ ਤੇ ਕੋਈ ਬੰਦਾ ਜ਼ਖਮੀ ਹੈ ਨਹੀਂ ਕੋਈ ਬੰਦਾ ਨਹੀਂ ਜ਼ਖਮੀ ਨਹੀਂ ਹੋਇਆ ਅਸੀਂ ਬਾਹਰ ਹੀ ਨਹੀਂ ਨਿਕਲੇ ਤੇ ਜ਼ਖਮੀ ਕਿਉਂ ਨਹੀਂ ਅਗਲੇ ਪਾਸੇ ਅੰਦਰ ਵੜ ਗਏ ਉਹ ਆਪ ਦਾ ਕਾਰਵਾਈ ਕਰਕੇ ਚਲੇ ਗਏ ਤੇ ਹੁਣ ਪੁਲਿਸਾਈ ਕੀ ਕਰ ਰਹੀ ਹੈ ਪੁਲਿਸਾਂ ਦੀ ਕੋਈ ਗੱਲ ਨਹੀਂ ਕਾਰਵਾਈ ਕਰਾਂਗੇ ਅਸੀਂ ਮਤਲਬ ਤੁਹਾਨੂੰ ਤੁਸੀਂ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਜੀ ਇਹ ਮਤਲਬ ਨਜਾਇਜ਼ ਹੋਇਆ ਹੈ ਤੇ ਇਹਦਾ ਕੋਈ ਨਾ ਕੋਈ ਸਾਨੂੰ ਮਲ ਹਾਲ ਹੋਣਾ ਚਾਹੀਦਾ ਅਸੀਂ ਤੇ ਇਹ ਮੰਗ ਕਰਦੇ ਹਾਂ ਕੋਈ ਨਾ ਕੋਈ ਲਾਲੋ ਹੁਣ ਨਜਾਇਜ਼ ਗੱਲ ਪਾਇਆ ਕੋਈ ਵਜ੍ਹਾ ਨਹੀਂ ਕਿਸੇ ਰਕਮ ਦੀ ਇਹ ਤਾਂ ਕੰਮ ਜ਼ਰੂਰੀ ਹੈ ਨਾ ਚਾਹੀਦਾ ਨਾ ਹਾਂਜੀ ਸਰ ਇਹ ਤਾਂ ਮਰੀਮੇਗਾ ਰੱਤੀ ਦੋਨੇ ਚੱਲਿਆ ਨੇ ਕਿੰਨੇ ਖਰਾਬੇ ਫੈਰ ਹੋਏ ਤੇ ਕਿ ਬੜਾ ਰੁਜਾਇਤ ਬ్రో ਦੋ ਘਰੇ ਦੀਆਂ ਕੰਪਨੀ ਤਾਂੀਆਂ ਵਾ ਇੱਕ ਤੇ ਮਨਦੀਪ ਸਿੰਘ ਆ ਸਾਲਾ ਜਗENDER ਸਿੰਘ ਉਹਨੇ ਬਲ ਖਲਾਫ ਦਿੱਤੀ ਆ ਬਖਸ਼ੀ ਸਿੰਘ ਸਾਲਾ ਰਤਨ ਸਿੰਘ ਮਰੀਮੇਗਾ ਦੇ ਦੋਨੋਂ ਦੀ ਬਖਸ਼ੀ ਸਿੰਘ ਨੇ ਮਨਦੀਪ ਸੋਣਾ ਦੇ ਦਿੱਤੀ ਆ ਤੇ ਸਾਡੇ ਜਿਹੜੇ ਆ ਗੇਟ ਤੇ ਹਵਾਈ ਪਰ ਕੀਤੇ ਆ ਤੇ ਗੇਟ ਤੋਂ ਕੋਲੀਆਂ ਨੇ ਜੀ ਤੇ ਉਦੋਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ ਵੀ ਗੇਟ ਤੇ ਕੋਈ ਨਹੀਂ ਆ ਜਰੂਰ ਲੱਗੀਆਂ ਕੋਈਆਂ ਇਨਸਾਨ ਦੇਖਿਆ ਤੇ ਬਾਕੀ ਹੀ ਪਰਤਾਲ ਕਰ ਰਹੇ ਆ ਪਰਖਾਨ ਕਰਕੇ ਜਰੂਰੀ ਇਨਵੈਸਟੀਗੇਸ਼ਨ ਚੋਂਦਾ ਉਹ ਦੇ ਸਬੰਧਤ ਉਹ ਵੀ ਕਰਾਂਗੇ ਤਿੰਨ ਘਰਾਂ 'ਚ ਨਿਸ਼ਾਨ ਬਣਾਇਆ ਗਿਆ ਕਿੰਨੇ ਕਿੰਨਾ ਘਰ ਤਫਰ ਹੋਇਆ ਤਿੰਨ ਘਰਾਂ ਦੇ ਗੋਲੀਆਂ ਦੇ ਨਿਸ਼ਾਨ ਗੇਟਾਂ ਤੇ ਲੱਗੇ ਆ ਗੋਲੀਆਂ ਦੇ ਨਿਸ਼ਾਨ ਗੇਟਾਂ ਤੇ ਲੱਗੇ ਆ ਬਾਕੀ ਹੋਰ ਕਿਸੇ ਦੇ ਕੋਈ ਇੰਝ ਨਹੀਂ ਹੋਇਆ ਬੰਦਾ ਨਹੀਂ ਗੋਲੀਆਂ ਕੱਲੀ ਆ ਕਿ ਨਹੀਂ ਸੋ ਗੋਲੀਆਂ ਤੇ ਤਿੰਨ ਤਿੰਨ ਚਾਰ ਚਾਰ ਨਿਸ਼ਾਨ ਲੱਗੇ ਆ ਇੱਕ ਤੇ ਚਾਰ ਦੇ ਨਿਸ਼ਾਨ ਆ ਗੇਟ ਤੇ ਇੱਕ ਤੇ ਪੰਜ ਗਿਆ ਇਦਾਂ ਕਰਕੇ ਗੋਲੀਆਂ ਦੇ ਨਿਸ਼ਾਨ ਲੱਗੇ ਆ ਵਜਾ ਰੰਜਿਸ ਤੋਂ ਲਈ ਵਜਾ ਰੰਜਿਸ ਕੋਈ ਰਾਤ ਕਹਿੰਦੇ ਕੋਈ ਐਕਸੀਡੈਂਟ ਦਾ ਮਾਮਲਾ ਹੋਇਆ ਸੀ ਇਹਨਾਂ ਦਾ ਕੋਈ 8-9 ਵਜੇ ਦੇ ਵਿੱਚ ਉਤੋਂ ਟੁੱਟਮੈਮ ਹੋਈ ਆ ਟੁੱਟਮੈਮ ਹੋਣ ਕਰਕੇ ਇੱਕ ਦੂਜੇ ਦੇ ਘਰ ਜਾ ਕੇ ਇਹਨਾਂ ਗੋਲੀਆਂ ਤੇ ਲੱਗ ਜਾਵਾਂਗੇ ਕੋਈ ਦੱਸਣ ਮੁਤਾਬਕ ਬਾਕੀ ਵੈਰੀਫਾਈ ਕਰ ਰਹੇ ਆ ਮੈਨੂੰ ਮਾਣਾ ਜਿਹੜੀਆਂ ਕੈਮਰਿਆਂ ਦੀ ਫੋਟੋ ਸੀ ਲੈ ਰਹੇ ਆ ਕੈਮਰਿਆਂ ਦੇ ਮੁਤਾਬਕ ਜਿੱਦਾਂ ਹੀ ਹੁੰਦਾ ਕੰਮ ਉਸ ਹਿਸਾਬ ਨਾਲ ਹੀ ਕਾਰਵਾਈ ਕਰ ਰਹੇ ਆ ਮੁਤਾਬਕ ਕੋਈ ਸਮਝ ਨਹੀਂ ਹੈ ਕਿ ਅਮਰੋਥ ਹੋਣ ਚੱਲਣ ਡਈ ਹੈ ਕਾਰਵਾਈ ਇਹ ਇਹੋ ਸਵੇਰ ਦੀ ਤਰਦੀਸ਼ ਕਰ ਰਹੇ ਆ ਕੈਬ ਦੇ ਵਿੱਚ ਕੀ ਹੋਉਂਦਾ ਹੈ ਕੀ ਗੱਲ ਹੈ ਕੀ ਕਰਨੀ ਹੈ ਦੇ ਫੰਕਰਾ ਅੰਦਰ ਚੱਲਦੀ ਹੈ ਕਾਰਵਾਈ ਅਮਲ ਚ ਨਹੀਂ ਦੀ ਜਾ ਰਹੀ ਜੇ ਜੋ ਵੀ ਮੁਤਾਬਕ ਕਾਨੂੰਨ ਦੇ ਹੋਗੀ ਉਹ ਕਾਰਵਾਈ ਮੰਦ ਹੋਊ